ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਪੜਾਚਾ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ, ਗੁਰਦੀਪ ਸਿੰਘ ਫੌਜੀ ਉਹਨਾਂ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਮੱਝਾਂ ਤੇ ਦੋ ਹੀ ਤੁਹਾਨੂੰ ਗਾਵਾਂ ਦਿਖਾਉਣੀਆਂ ਵਾ। ਸੂਈਆਂ ਦੀ ਆਪਣੀ ਦੋ ਟਾਈਮ ਚਵਾਈ ਕਰਕੇ ਖੜੋ ਤੇ ਗੱਭਣਾਂ ਆਪਣੀਆਂ ਪਾਸ ਕਰਕੇ ਖੜੋ। ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਆਪਣੀ ਚਵਾਈ ਜ਼ਰੂਰ ਕਰਾ ਲਿਆ ਕਰੋ ਜੀ। ਹਾਂਜੀ ਫੌਜੀ ਸਾਹਿਬ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਹੋਰ ਠੀਕ ਠਾਕ ਜੀ?
ਹਾਂਜੀ ਭਾਜੀ, ਕਿਰਪਾ ਤੁਹਾਡੀ।
ਤੇ ਹੋਰ ਚੱਲੀ ਜਾਂਦਾ ਕੰਮ ਕਾਰ ਵਧੀਆ ਫਿਰ?
ਹਾਂਜੀ ਭਾਜੀ, ਸਭ ਤੋਂ ਪਹਿਲਾਂ ਤੇ ਜਿੰਨੇ ਵੀ ਭੈਣ ਭਰਾ, ਜਿੰਨੇ ਵੀ ਸਾਡੇ ਚੈਨਲ ਨਾਲ ਜੁੜੇ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਸਾਡੇ ਵੀਰ ਚੈਨਲ ਰੋਜ਼ ਵੇਂਹਦੇ ਆ।
ਵਿਕ ਗਿਆ ਉਦਣ ਵਾਲਾ ਮਾਲ ਫਿਰ?
ਹਾਂਜੀ ਵੀਰ ਜੀ, ਸਾਰਾ ਮਾਲ ਵਿਕ ਗਿਆ ਉਹਦੇ ਨਾਲ।
ਠੀਕ ਹੈ।
ਹਾਂਜੀ।
ਤੇ ਚਲੋ ਫਿਰ ਨਾਮ ਦੱਸ ਦਿਓ।
ਵੀਰ ਜੀ, ਨਾਮ ਆਪਣਾ ਗੁਰਦੀਪ ਸਿੰਘ, ਪਿੰਡ ਪ੍ਰਾਚਾ, ਤਹਿਸੀਲ ਡੇਰਾ ਬਾਬਾ ਨਾਨਕ, ਡਿਸਟ੍ਰਿਕਟ ਗੁਰਦਾਸਪੁਰ ਤੇ ਫੋਨ ਨੰਬਰ ਆਪਣਾ ਵੀਰ ਜੀ 7042118683।
ਹਾਂਜੀ। ਠੀਕ ਹੈ ਜੀ।
ਹਾਂਜੀ।
ਤੇ ਚਲੋ ਫਿਰ ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਵਾਲੀ ਸੂਈ ਮੱਝ ਤੋਂ ਹੀ ਕਰ ਲਈਏ।
ਹਾਂਜੀ।
ਕਿੰਨਾ ਕੁ ਚਿਰ ਹੋ ਗਿਆ ਜੀ ਸੂਈ ਨੂੰ?
ਵੀਰ ਜੀ, ਸੂਈ ਨੂੰ ਮਹੀਨਾ ਡੇਢ ਮਹੀਨਾ ਹੋ ਗਿਆ ਜੇ, ਮਗਰ ਕੱਟੀ ਜੇ।
ਅੱਛਾ ਅੱਛਾ।
8 ਕਿਲੋ ਦੁੱਧ ਦੇ ਥੱਲੇ, ਦੋ ਟਾਈਮ ਚਵਾਈ ਕਰਕੇ ਖੜੇ।
8 ਕਿਲੋ ਹੈਗਾ ਪੱਕਾ ਦੁੱਧ?
ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਆਹ ਕੱਟੀ ਜੀ ਇਹਦੇ ਮਗਰ। ਖੋਲੋ ਫਿਰ ਤੋਰ ਦਈਏ। ਤੇ ਆਹ ਥਣ ਵੀ ਦੇਖ ਸਕਦੇ ਜੀ ਇਹਦੇ ਲਾਗੇ ਤੋਂ ਇੱਕ ਵਾਰੀ। ਤੇ ਹਵਾਨਾ ਵੀ ਇਹਦਾ ਦੇਖ ਸਕਦੇ ਜੀ। ਲੈ ਜਾਓ ਇੱਕ ਵਾਰੀ ਉੱਥੋਂ ਘੁਮਾ ਲਓ, ਸਿੱਧੀ ਲੈ ਜਾਓ। ਬਾਕੀ ਉਤਰ ਇਹ ਆ ਵੀ ਕੱਦ ਕਾਠ ਚਲੋ ਚੰਗਾ ਆ, ਮਗਰ ਇਹਦੇ ਕੱਟੀ ਆ ਤੇ ਦੁੱਧ ਜਿਹੜਾ ਕਹਿੰਦੇ ਵੀ 8 ਲੀਟਰ ਹੈਗਾ। ਤੇ ਮੁੱਲ ਫਿਰ ਵੀਰ ਜੀ ਇਹਦਾ?
ਮੁੱਲ ਵੀਰ ਜੀ 65,000 ਰੁਪਇਆ।
65 ਤੇ ਫਿਰ ਵੱਧ ਜੇ।
60,000 ਦੀ ਦੇ ਦਾਂਗੇ।
60 ਚੋਂ ਕਿੰਨੀ ਛੋਟ ਕਰ ਦਈਏ?
ਕਰਾ ਲਓ ਜਿੰਨੀ ਕਰਾਉਣੀ ਆ, ਤੁਸੀਂ ਕਰਾ ਲਓ।
3000 ਛੱਡ ਦਈਏ ਫਿਰ।
ਛੱਡ ਦਾਂਗੇ ਵੀਰ ਜੀ, ਚਲੋ 57,000 ਦੇ ਦਾਂਗੇ।
57,000 ਦੀ ਦੇ ਦੀ। ਠੀਕ ਹੈ ਜੀ।
ਠੀਕ ਹੈ ਵੀਰ ਜੀ।
ਤੇ ਆਹ ਗੱਭਣ ਜੇ?
ਹਾਂਜੀ ਵੀਰ ਜੀ, ਗੱਭਣ ਤਿਆਰ ਆ ਮਈ।
ਇਹ ਕਿੰਨੇ ਕੁ ਦੁੱਧ ਵਾਲੀ ਆ?
ਇਹ ਵੀਰ ਜੀ ਦੁੱਧ ਤੇ ਚੱਡੇ ਦੇ ਹਿਸਾਬ ਨਾਲ ਤੇ 14 ਕੁ ਲੀਟਰ ਦੁੱਧ ਖੁੱਲਾ ਡੋਲਾ ਕਰੂਗੀ।
ਅੱਛਾ, ਬਾਕੀ ਕੋਈ ਅੰਦਾਜ਼ਾ ਲਾ ਲਿਆ ਆਪਣੀ ਸਮਝ ਨਾਲ ਵੇਖ ਲਿਆ ਨਾ।
ਹਾਂਜੀ। ਬਾਕੀ ਕੋਈ ਅੰਦਾਜ਼ਾ ਲਾ ਲਈ ਵੀਰ ਜੀ, ਉੱਦਾਂ ਜਿਹਨੇ ਘਰੋਂ ਲਿਆਂਦੀ ਹੈ, ਘਰ ਵਾਲਾ ਗਰੰਟੀ ਜਾਂਦੇ ਵੀ 14 ਲੀਟਰ ਦੁੱਧ ਵੱਧ ਦਿੰਦੀ, ਘਟਦੀ ਨਹੀਂ ਹੈ।
ਅੱਛਾ, ਤੋਰੋ ਹਾਂ ਫਿਰ, ਅਜੇ ਵੀ ਇਹਨੇ ਭਰ ਜਾਣਾ ਵਾ ਥੱਲਿਓ, ਤੋਰ ਕੇ ਤੁਹਾਨੂੰ ਦਿਖਾਉਂਦੇ ਆ।
ਹਾਂਜੀ।
ਬਾਕੀ ਹਵਾਨਾ ਇਹਨੇ ਗਾਂਹ ਨਾਲ ਵੀ ਚੰਗਾ ਭਰਿਆ ਵਾ ਤੇ ਹਵਾਨਾ ਪਛਾਣ ਨਾਲ ਵੀ ਚੰਗਾ ਭਰਨ ਦੀ ਹੈ। ਅਜੇ ਸੂੰਦੇ ਸੂੰਦੇ ਇਹਨੇ ਭਰ ਜਾਣਾ, ਜੇ ਇੱਕ ਦੋ ਦਿਨ ਅਜੇ ਵੀ ਇਹਨੇ ਲੈ ਜਾਣੇ ਸੂਣ 'ਚ।
ਐਨ ਤੋਰੀ।
ਨਾ ਦੇਖ ਸਕਦੇ ਜੀ, ਥੱਲੇ ਚੰਗਾ ਭਰਨ ਦੀ ਆ। ਅੱਜ ਲੈ ਆਓ ਜੀ। ਆਹ ਦੇਖ ਸਕਦੇ ਹਵਾਨੇ ਤਾਂ ਲਾਗੇ ਤੋਂ, ਤੇ ਆ ਥਣ ਵੀ ਇਹਦੇ ਇੱਕ ਵਾਰੀ ਲਾਗੇ ਤੋਂ ਦੇਖ ਸਕਦੇ ਜੀ। ਤੇ ਇਹਦਾ ਮੁੱਲ ਫਿਰ?
ਇਹਦਾ ਮੁੱਲ ਵੀਰ ਜੀ 70,000 ਰੁਪਇਆ।
70,000 ਆ।
ਹਾਂਜੀ।
ਕਰੀਏ ਕੋ ਮਾਨਤਨ ਜੈਸ ਨੋ ਜੀ ਕਰੀਏ।
3000 ਛੱਡਦਾ ਵੀਰ ਜੀ।
ਅੱਛਾ,
ਹਾਂਜੀ।
ਇਹ ਦੇ ਦੇਣੀ ਆਪਾਂ 67 ਦੀ।
67 ਦੀ। ਹਾਂਜੀ।
ਕਰ ਦਈਏ ਥੋੜੀ ਬਹੁਤੀ ਛੋਟ ਹੋਰ।
ਕਰਾ ਦਿਓ ਜਿੰਨੀ ਕਰਾਉਣੀ ਆ।
ਪੂਰੇ 65 ਦੀ।
ਚਲੋ ਵੀਰ ਜੀ, ਜਾਣ ਦਿਓ।
ਠੀਕ ਹੈ ਜੀ।
ਹਾਂਜੀ। ਹੋਰ
ਤੇ ਹੁਣ ਆ ਵੀ ਗਾਂ ਗੱਭਣ ਜੇ?
ਇਹ ਵੀਰ ਜੀ ਗਾਂ ਗੱਭਣ ਹੈ, ਇਹ ਦਿਨ ਕੋ 10 ਖੜਦੀ ਆ।
ਅੱਛਾ,
ਕੋਈ ਪਤਾ ਨਹੀਂ, ਅਜੇ ਹਫਤਾ ਲੈਂਦੀ ਆ, ਪਰ ਇਹ ਠੰਡੀ ਧੀਰੀ, ਭਾਵੇਂ ਜਦੋਂ ਮਰਜ਼ੀ ਕੋਈ ਦੋ ਟਾਈਮ ਆਇਆ ਤਸੱਲੀ, ਇੱਕ ਬਿਲਕੁਲ ਠੰਡੀ ਆ।
ਠੀਕ ਆ। ਕਿੰਨੇ ਕੁ ਦੁੱਧ ਵਾਲੀ ਆ?
ਦੁੱਧ ਵੀਰ ਜੀ 14 ਕੁ ਲੀਟਰ ਕਰੂਗੀ ਆਰਾਮ ਨਾਲ, ਖੁੱਲ੍ਹਾ ਡੁੱਲਾ 12 ਲੀਟਰ ਤੇ ਦਊਗੀ ਦਊਗੀ ਨਾ।
ਅੱਛਾ, ਤੋਰੋ ਫਿਰ ਇੱਕ ਵਾਰੀ ਨੂੰ।
ਹਾਂਜੀ।
ਬਾਕੀ ਇਹ ਵੀ ਤਿਆਰੀ 'ਚ ਹੀ ਆ ਮੱਝ, ਛੇਤੀ ਸੂ ਪੈਣੀ ਉਤਰਾ।
ਦੂਜਾ ਸੂਆ ਵੈੜ ਆ ਵੀਰ ਜੀ।
ਲੈ ਜੀ। ਆ ਥਣ ਵੀ ਇਹਦੇ ਦੇਖ ਸਕਦੇ ਜੀ ਲਾਗੇ ਤੋਂ।
ਥੱਲੇ ਬਹਿ ਕੇ ਵੀਰ ਜੀ, ਇਹ ਨਹੀਂ ਹੈ ਵੀ ਕੋਈ ਲੱਤ ਮਾਰੂਗੀ, ਜਿੱਦਾਂ ਮਰਜ਼ੀ ਥੱਲੇ ਵੀਰ ਜੀ।
ਠੀਕ ਹੈ। ਤੇ ਇਹਦਾ ਮੁੱਲ ਫਿਰ?
ਇਹਦਾ ਮੁੱਲ ਵੀਰ ਜੀ 40,000 ਰੁਪਈਆ।
40,000।
ਹਾਂਜੀ।
ਇਹ ਤੇ ਸੂਈ ਦਾ ਮੁੱਲ ਜੇ, ਗੱਭਣ ਦਾ ਮੁੱਲ ਕਰੋ।
ਗੱਭਣ ਦਾ ਵੀਰ ਜੀ ਕਰਾ ਦਿਓ ਫਿਰ ਤੁਸੀਂ।
ਗੱਭਣ ਦਾ ਕਰੋ ਆਪ ਹੀ ਕਿ ਨਹੀਂ ਫਿਰ ਥੋੜਾ ਬਹੁਤਾ ਟ੍ਰਾਂਜੈਕਸ਼ਨ ਜੋਗਾ ਵੀ ਛੱਡ ਦਈਏ।
3000 ਰੁਪਏ ਛੱਡ ਦਾਂਗੇ ਜੀ। ਹਾਂਜੀ। ਕਰ ਦਿਓ, ਕਰ ਦਿਓ ਫਿਰ ਤੁਸੀਂ, ਕਰ ਦਿਓ ਜੋ ਕਰਦੇ ਹੋ।
ਪੂਰੇ 35 ਦੀ।
ਹਜ਼ਾਰ ਹੋਰ ਛੱਡ ਦਾਂਗੇ, 34 ਦੀ ਦੇ ਦਾਂਗੇ।
ਅੱਛਾ, 34 ਦੀ। ਠੀਕ ਹੈ ਜੀ।
ਹਾਂਜੀ।
ਠੀਕ ਹੈ, ਤੇ ਹੁਣ ਇੱਕ ਆ ਜਿਹੜੀ ਇਹ ਵੀ ਸੂਈ, ਇਹ ਸੂਈ ਸਵਾਈ ਜੇ?
ਸੂਈ ਵੀਰ ਜੀ ਮਹੀਨੇ ਡੇਢ ਮਹੀਨੇ ਦੀ ਆ, ਇਹਦਾ ਉਹਨਾਂ ਨੇ ਵੱਛੀ ਨਹੀਂ ਦਿੱਤੀ, ਬੰਦਿਆਂ ਨੇ ਰੱਖ ਲਈ ਘਰ ਆਪਣੇ।
ਅੱਛਾ,
ਤੇ ਦੁੱਧ ਥੱਲੇ 15 ਲੀਟਰ ਆ, ਚਲੋ ਝੱਗੇ ਵਾਲਾ 17 ਵਾ, ਪਰ ਠੰਡਾ ਕਰਕੇ 15 ਲੀਟਰ ਕੋ ਦੋ ਟਾਈਮ ਚੋਵੇ, ਤਿੰਨ ਟਾਈਮ ਚੋ ਕੇ ਖੜੇ।
ਪੱਕਾ ਦੁੱਧ ਜਿਹੜਾ ਹੈਗਾ ਵਾ।
15 ਲੀਟਰ ਦੁੱਧ ਖੁੱਲਾ ਡੁੱਲਾ।
ਤੋਰੋ ਫਿਰ ਇਹਨਾਂ ਨੂੰ, ਇਹਦਾ ਬੱਚਾ ਨਹੀਂ ਹੈਗਾ ਹੁਣ।
ਇਹ ਵੀ ਵੀਰ ਜੀ ਕੋਈ ਰੱਸੀ ਨਿਆਣੇ ਨਹੀਂ ਜੀ, ਇਹ ਨਹੀਂ ਵੀ ਰੱਸੀ ਨਿਆਣਾ, ਇਦਾਂ ਹੀ ਥੱਲੇ ਬਹਿ ਜਾਓ।
ਠੀਕ ਆ, ਬਾਕੀ ਮਿਲਕ ਵੇਨ ਵੀ ਚੰਗੀ ਲੱਗੀ ਆ, ਦੁੱਧ ਵਾਲੀਆਂ ਨਿਸ਼ਾਨੀਆਂ 'ਚ ਚੰਗੀਆਂ।
ਹਾਂਜੀ, ਵੱਡੀ ਵਹਿੜ ਆ, ਕੱਦ ਵਜਨ ਵਾਲੀ।
ਕੱਦ ਵਜਨ ਵਾਲੀ ਹੈ, ਕੱਦ ਕਾਠ ਚੰਗਾ ਵਾ, ਚੰਗੀ ਬੇਲ ਵਾਲੀ ਹੈ। ਆ ਜਾਓ, ਲੈ ਆਓ ਜੀ। ਉਸ ਤਰ੍ਹਾਂ ਥਣ ਥਣ ਓਕੇ ਜੇ ਸਾਰੇ?
ਹਾਂਜੀ ਹਾਂਜੀ
ਬੰਦ ਵੀਰ ਜੀ ਨੂੰ। ਤੇ ਇਹਦਾ ਫਿਰ ਕਿੰਨਾ ਕੁ ਰੱਖੀਏ ਮੁੱਲ?
ਵੀਰ ਜੀ, ਮੁੱਲ ਇਹਦਾ ਕਰਦੇ 45,000 ਰੁਪਈਆ।
ਅੱਛਾ, ਆਪ ਹੀ ਕਰ ਦਿਓ ਜੈਸ ਨਾ, ਹਜ਼ਾਰ ਹੋਰ ਕਰ ਦਿਓ ਫਿਰ, 42 ਦੀ ਦੇ ਦਈਏ ਫਿਰ।
ਹਾਂਜੀ, 2000 ਛੋਟ ਕਰ ਦਾਂਗੇ, ਦੇ ਦਿਓ ਵੀਰ ਜੀ, ਜਾਣ ਦਿਓ, ਜਾਣ ਦਿਓ ਵੀਰ ਜੀ।
ਠੀਕ ਹੈ, ਤੇ ਠੀਕ ਹੈ, ਹੋਰ ਕੁਛ ਕਹਿਣਾ ਫਿਰ?
ਜਿਹੜਾ ਮਰਜ਼ੀ ਵੀਰ ਆਵੇ, ਕੋਈ ਲਾਗੇ ਦਾ ਆਵੇ, ਕੋਈ ਦੂਰ ਦਾ ਆਵੇ, ਦੋ ਟਾਈਮ ਚਵਾਈ ਕਰਕੇ ਖੜੇ, ਥਣ ਲੇਵਾ ਸਭ ਕੁਝ ਚੈੱਕ ਕਰਕੇ ਖੜੇ, ਪਾਸ ਕਰਕੇ।
ਪਾਸ ਕਰਕੇ ਤਸੱਲੀ ਕਰਕੇ ਖੜੇ ਹਨਾ।
ਇਹ ਨਹੀਂ ਕੋਈ ਦੂਰ ਦਾ ਵਾ ਤੇ ਲੱਦ ਕੇ ਘੱਲ ਦੇਣੀ ਆ, ਤੇ ਲਾਗੇ ਦਾ ਤੇ ਚੋਣ ਆਏ ਤੇ ਆਪਾਂ ਡਰ ਜਾਂਗੇ ਜਾਂ ਭੱਜ ਜਾਂਗੇ, ਨਾ,
ਅੱਛਾ ਅੱਛਾ, ਆਪਣਾ ਚੋ ਕੇ ਖੜੇ ਹਨਾ, ਤਸੱਲੀ ਕਰਕੇ।
ਚੋ ਕੇ ਖੜੇ, ਤਸੱਲੀ ਕਰਕੇ ਖੜੇ,
ਤੇ ਨਹੀਂ ਕੋਈ ਪਹੁੰਚ ਸਕਦਾ ਵੀਡੀਓ ਕਾਲ ਤੇ ਚਵਾਲੇ ਹਨਾ।
ਵੀਡੀਓ ਕਾਲ ਤੇ ਚਵਾਲੇ, ਕੋਈ ਦਿੱਕਤ ਨਹੀਂ ਸਰ।
ਠੀਕ ਹੈ ਜੀ, ਬਾਕੀ ਜੋ ਵੀ ਆ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਆ, ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਵੇਚ ਚਾਖ ਕੇ ਖੜੋ ਜੀ।
ਹਾਂਜੀ।